ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤੇ ਡੱਲੇਵਾਲ, ਜੋ ਤੁਸੀਂ ਦੇਖਿਆ ਕਿ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ। ਪੰਜਾਬ ਦੇ ਵਿੱਚ ਇੱਕ ਕਾਲ ਦਿੱਤੀ ਸੀ ਕਿਸਾਨਾਂ ਨੇ, ਜਿੱਥੇ ਕਿ ਅੱਜ ਪੰਜਾਬ ਜਿਹੜਾ ਬੰਦ ਦੇਖਣ ਨੂੰ ਮਿਲਿਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਜੇ ਬੱਸਾਂ ਜਿਹੜੀਆਂ ਏ ਲੱਗੀਆਂ ਹੋਈਆਂ ਏ, ਜਿੱਥੇ ਕਿ ਅੱਜ ਪੰਜਾਬ ਦੇ ਵਿੱਚ ਕੋਈ ਵੀ ਜਿਹੜੀ ਹੈ ਬੱਸ ਜਿਹੜੀ ਚੱਲ ਨਹੀਂ ਰਹੀ, ਜਿੱਥੇ ਕਿ ਤੁਸੀਂ ਦੇਖਿਆ ਮੰਡੀਆਂ ਵੀ ਬੰਦ ਰਹੀਆਂ, ਦੁਕਾਨਾਂ ਜਿਹੜੀਆਂ ਵਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਕਿ ਮੰਡੀਆਂ ਜਿਹੜੀਆਂ ਬੰਦ ਰਹੀਆਂ। ਬੱਸਾਂ ਤੁਸੀਂ ਦੇਖ ਸਕਦੇ ਜੇ, ਬੱਸ ਅੱਡੇ ਤਰਨਤਾਰਨ ਅੱਡੇ ਵਿੱਚ ਖੜ੍ਹੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਜੇ ਹਰ ਇੱਕ ਬੱਸ ਜਿਹੜੀ ਆ ਬੰਦ ਦੇਖਣ ਨੂੰ ਮਿਲੀ ਆ, ਗੱਡੀ ਜਿਹੜੀ ਆ ਲੱਗੀਆਂ ਹੋਈਆਂ ਗੱਡੀਆਂ ਅੱਡੇ ਦੇ ਵਿੱਚ, ਜਿੱਥੇ ਕਿ ਜਿਹੜਾ ਵਾ ਹਰ ਇੱਕ ਜਿਹੜਾ ਦੁਕਾਨਦਾਰ ਆ ਉਹ ਸਮਰਥਨ ਦਿੰਦਾ ਜਿਹੜਾ ਵਾ ਨਜ਼ਰ ਆਇਆ ਵਾ, ਜਿੱਥੇ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਚਟਾਨ ਵਾਂਗੂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਕਿ ਜਦ ਇਸ ਸੰਬੰਧੀ ਜਦ ਲੋਕਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਵੀ ਕਿਹਾ ਹੈ ਕਿ ਅਸੀਂ ਜਿਹੜਾ ਵਾ ਕਿਸਾਨਾਂ ਦੇ ਨਾਲ ਖੜ੍ਹੇ ਹੋਏ ਹਾਂ। ਜਿੱਥੇ ਕਿ ਤੁਸੀਂ ਦੇਖਿਆ ਸਵੇਰ ਤੱਕ, ਸਵੇਰ ਦਾ ਹੀ ਦੇਖ ਰਹੇ ਜੇ, ਹਰ ਇੱਕ ਤੁਹਾਨੂੰ ਤਸਵੀਰਾਂ ਜਿਹੜੀਆਂ ਚੈਨਲ ਦੇ ਰਾਹੀਂ ਜਿਹੜਾ ਵਾ Max 24 ਚੈਨਲ ਦੇ ਰਾਹੀਂ ਦਿਖਾਈਆਂ, ਮਾਧਿਅਮ ਦੇ ਰਾਹੀਂ, ਕਿ ਜਿੱਥੇ ਤੁਸੀਂ ਦੇਖਿਆ ਕਿ ਹਰ ਜਿਹੜਾ ਵਾ ਵਰਗ ਜਿਹੜਾ ਵਾ ਦੁਕਾਨਦਾਰ ਜਾਂ ਕੋਈ ਵੀ ਦੁਕਾਨ ਮੈਡੀਕਲ ਜਿਹੜਾ ਵਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਹਰ ਜਿਹੜੀ ਆ ਖਬਰ ਦਾ ਜਿਹੜਾ ਵਾ ਅਸਰ ਦੇਖਣ ਨੂੰ ਮਿਲਿਆ, ਜਿੱਥੇ ਕਿ ਗੱਲਬਾਤ ਕੀਤੀ ਗਈ ਕਿਸਾਨਾਂ ਨਾਲ। ਤੁਸੀਂ ਦੇਖਿਆ ਕਿ ਬੋਹੜੀ ਚੌਂਕ ਦੇ ਵਿੱਚ ਵੀ ਕਿਸਾਨ ਆ ਕੇ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਹੈ ਕਿ ਸਾਡੇ ਨਾਲ ਜਿਹੜਾ ਵਾ ਜਿਹੜੇ ਦੁਕਾਨਦਾਰ ਆ ਸਮਰਥਨ ਕਰਦੇ ਨਜ਼ਰ ਆ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ, ਤੁਹਾਨੂੰ ਅਗਲੀ ਰਿਪੋਰਟ ਦੀ ਦਿਖਾਵਾਂਗੇ, ਮੰਡੀ ਦੀ ਦਿਖਾਵਾਂਗੇ ਕਿ ਮੰਡੀ ਵੀ ਜਿਹੜਾ ਦੇਖਣ ਨੂੰ ਜਿਹੜੀ ਹੈ ਤਰਨਤਾਰਨ ਵਿੱਚ ਬੰਦ ਦੇਖਣ ਨੂੰ ਮਿਲੀ। ਦੁੱਧ ਦੀਆਂ ਦੁਕਾਨਾਂ ਜਾਂ ਹਰ ਇੱਕ ਦੁਕਾਨਦਾਰ ਜਿਹੜਾ ਵਾ ਕਿਸਾਨਾਂ ਦੇ ਨਾਲ ਸਮਰਥਨ ਦਿੰਦੇ ਨਜ਼ਰ ਆਏ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਰਜਿੰਦਰ ਸਿੰਘ ਸ਼ਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਵੇਖੋ, ਅੱਜ ਜੋ ਦੋ ਫੋਰਮਾਂ ਦਾ ਐਲਾਨ ਸੀਗਾ, ਉਸ ਐਲਾਨ ਨੂੰ ਜਿਹੜਾ ਸਫਲ ਬਣਾਉਣ ਵਾਸਤੇ ਜਿਹੜਾ ਵਾ ਸ਼ਹਿਰ ਦੇ ਮਾਰਚ ਕੀਤੇ ਜਾ ਰਹੇ ਆ। ਨਾਲ ਜਿਹੜਾ ਵਾ ਜੋ ਕੁਝ ਇੱਥੇ ਆਪਾਂ ਗੱਲ ਕਰ ਲਈਏ ਕਿ ਦੁਕਾਨਦਾਰ ਵੀਰਾਂ ਦੀ, ਇਹਨਾਂ ਨੇ ਜਿਹੜਾ ਬਹੁਤ ਭਰਵਾਂ ਹੁੰਗਾਰਾ ਜਿਹੜਾ ਦਿੱਤਾ ਵਾ। ਨਾਲ ਜਿਹੜਾ ਜੇ ਆਪਾਂ ਗੱਲ ਕਰ ਲਈਏ, ਡੱਲੇਵਾਲ ਸਾਹਿਬ ਜਿਹੜੇ ਆ ਭੁੱਖ ਹੜਤਾਲ ਤੇ ਬੈਠੇ, ਅੱਜ ਪੂਰੇ 35 ਦਿਨ ਵਿੱਚ ਜਿਹੜੀ ਆ ਉਹਨਾਂ ਦਾ ਮਰਨ ਵਰਤ ਜਾਂ ਭੁੱਖ ਹੜਤਾਲ ਜਿਹੜੀ ਆ ਉਹ ਚੱਲ ਰਹੀ ਆ, ਕਿਉਂਕਿ ਜੋ ਕੁਝ ਮੋਦੀ ਸਰਕਾਰ ਕਰ ਰਹੀ ਆ ਉਹ ਸਾਰਾ ਕੁਝ ਸਾਹਮਣੇ ਆ, ਕਿਉਂਕਿ ਹਰੇਕ ਵਰਗ ਨੂੰ ਜਿਹੜਾ ਵਾ ਉਹ ਲਤਾੜ ਰਹੀ ਆ। ਜੇ ਆਪਾਂ ਗੱਲ ਕਰ ਲਈਏ ਕਿ ਜੇ ਕਿਸਾਨ ਦੀ, ਮਜ਼ਦੂਰ ਦੀ ਜਾਂ ਜਿਹੜਾ ਛੋਟਾ ਦੁਕਾਨਦਾਰ ਆ, ਛੋਟਾ ਲਘੂ ਉਦਯੋਗ ਆ, ਕਿਉਂਕਿ ਉਹਦਾ ਜਿਹੜਾ ਬਹੁਤ ਬੁਰਾ ਹਾਲ, ਕਿਉਂਕਿ ਆਪਾਂ ਵੀ ਵੇਖ ਲਈਏ ਕਿ ਆਹ ਜਿਹੜਾ ਆਪਣਾ ਤਰਨਤਾਰਨ ਸ਼ਹਿਰ ਆ, ਇਹਦੇ ਵਿੱਚ ਵੀ ਕਾਰਪੋਰੇਟ ਘਰਾਣਿਆਂ ਦੇ ਮਾਲ, ਇਹਨਾਂ ਇੰਡਸਟਰੀ ਵਾਲਿਆਂ ਦੇ ਵੱਡੇ ਵੱਡੇ ਮਾਲ, ਕਿਉਂਕਿ ਇਹਨਾਂ ਜਿਹੜੀਆਂ ਛੋਟੀਆਂ ਦੁਕਾਨਾਂ ਵਾ, ਇਹ ਸਾਰਾ ਕੁਝ ਫੇਲ ਕਰ ਦੇਣਾ। ਅੱਜ ਸਾਡੀ ਜਿਹੜੀ ਆ ਲੋੜਵੰਦੀ ਬਣਦੀ ਆ ਕਿ ਅਸੀਂ ਇੱਕ ਮੰਚ ਤੇ ਇਕੱਠਿਆਂ ਹੋ ਕੇ, ਇੱਕ ਝੰਡੇ ਥੱਲੇ ਇਕੱਠਿਆਂ ਹੋ ਕੇ ਹਰੇਕ ਵਰਗ ਦੀ ਜਿਹੜੀ ਆ ਅੱਜ ਲੜਾਈ ਜਿਹੜੀ ਆ ਕਿਸਾਨ ਜਥੇਬੰਦੀਆਂ ਲੜ ਰਹੀਆਂ, ਉਹਨਾਂ ਦਾ ਸਾਥ ਦਈਏ।
ਜਿੱਦਾਂ ਕਿ ਕਿੱਦਾਂ ਦੇਖਦੇ ਜਿਹੜਾ ਡੱਲੇਵਾਲ ਜਿਹੜੇ ਨੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਕੇਂਦਰ ਦੀ ਸਰਕਾਰ ਕਿਉਂ ਨਹੀਂ ਮੰਨਦੀ ਇਸ?
ਵੇਖੋ ਜੀ, ਠੀਕ ਆ, ਸਾਡਾ ਕੰਮ ਆ ਸੰਘਰਸ਼ ਕਰਨਾ। ਠੀਕ ਆ, ਜਿਹੜੀ ਕੇਂਦਰ ਸਰਕਾਰ ਆ, ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਦਬਾਅ ਦੇ ਥੱਲੇ ਆ, ਕਿਉਂਕਿ ਇੱਕ ਬਹੁਤ ਵੱਡੀ ਗੱਲ ਆ ਜਿਹੜੀ ਸਾਡੀ ਮੰਗ ਆ ਕਿ WTO ਨੂੰ, TO ਦੇ ਵਿੱਚੋਂ ਭਾਰਤ ਨੂੰ ਬਾਹਰ ਕੱਢਣ ਦੀ ਗੱਲ, ਕਿਉਂਕਿ ਬਹੁਤ ਵੱਡੀ ਆਪਣੇ ਆਪ 'ਚ ਇੱਕ ਮੰਗ ਆ ਕਿ ਕਿਉਂਕਿ ਇਹਨਾਂ ਨੇ ਸਾਈਨ ਕੀਤੇ ਹੋਏ ਆ। ਜਿਹੜਾ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਹੁਣ ਪਿਛਲੇ ਦਿਨੀਂ ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਨੇ ਸਾਰਿਆਂ ਨੇ ਜਿਹੜਾ ਸਮਝੌਤੇ ਦੇ ਉੱਤੇ ਸਾਈਨ ਕੀਤੇ ਹੋਏ ਆ। ਕੋਈ ਵੀ ਸਰਕਾਰ ਗਿਣ ਲਈਏ, ਉਹ ਸਾਡੇ ਹੱਕ ਦੀ ਜਾਂ ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੀ ਨਹੀਂ ਹੈਗੀ, ਕਿਉਂਕਿ ਬਹੁਤ ਵੱਡੀਆਂ ਮੰਗਾਂ ਵਾ ਕਿ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤ ਰਹੀਆਂ। ਪਰ ਇਹ ਆ ਕਿ ਅਖੀਰ ਦੇ ਉੱਤੇ ਉਹਨਾਂ ਨੂੰ ਆਪਣੀ ਜਿਹੜੀ ਆ ਮੋਦੀ ਸਰਕਾਰ ਨੂੰ ਜਿੱਦ ਛੱਡ ਕੇ ਤੇ ਜਿਹੜਾ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆ ਗੱਲ ਸੁਣਨੀ ਪਊਗੀ, ਕਿਉਂਕਿ ਵੇਖੋ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੇ ਫੈਸਲੇ ਕਰਨੇ ਪੈਣਗੇ। ਅੱਜ ਸਾਡਾ ਜਿਹੜਾ ਮੋਰਚਾ ਵਾ 319ਵੇਂ ਦਿਨ ਦੇ ਵਿੱਚ ਚੱਲ ਰਿਹਾ, ਕਿਉਂਕਿ ਮੋਰਚਾ ਅਸੀਂ ਚਲਾਵਾਂਗੇ ਜਿੰਨਾ ਚਿਰ ਮਰਜ਼ੀ ਚੱਲ ਜੇ, ਕਿਉਂਕਿ ਮੰਗਾਂ ਨੂੰ ਲੈ ਕੇ ਬੈਠੇ ਆ। ਉੱਥੋਂ ਸਾਡੀਆਂ ਲਾਸ਼ਾਂ ਤੇ ਵਾਪਸ ਆ ਸਕਦੀਆਂ, ਪਰ ਅਸੀਂ ਹਾਰ ਕੇ ਵਾਪਸ ਨਹੀਂ ਆ ਸਕਦੇ। ਜਾਂ ਤੇ ਜਿੱਤ ਕੇ ਆਵਾਂਗੇ ਜਾਂ ਸਾਡੀਆਂ ਲਾਸ਼ਾਂ ਵਾਪਸ ਆਉਣਗੀਆਂ।
ਮੁੱਖ ਮੰਗਾਂ ਕੀ ਆਪਣੀਆਂ?
ਮੁੱਖ ਮੰਗਾਂ ਵੇਖੋ ਕਿ 13 ਮੰਗਾਂ ਜੇ ਅੱਜ ਦੀ ਗੱਲ ਕਰ ਲਈਏ ਕਾਲ ਦੀ, ਇਹਦੇ ਵਿੱਚ ਇਹ ਆ ਕਿ ਜੋ ਮੋਦੀ ਸਰਕਾਰ ਨੇ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕੀਤਾ, ਅੰਨ੍ਹੇਵਾਹ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਵਾਛੜਾਂ ਮਾਰੀਆਂ, ਨਾਲ ਉਹਦੇ ਜਿਹੜਾ ਵਾ 13 ਮੰਗਾਂ ਨੂੰ ਲੈ ਕੇ ਜਿਹੜਾ ਲੜ ਰਹੇ ਆ। MSP ਦਾ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਦੀ ਗੱਲ, ਜਾਂ ਜਿਹੜੀਆਂ ਵਾ ਹੋਰ ਨਾਲ 11 ਆਦਿ ਹੋਰ ਮੰਗਾਂ ਨੂੰ ਲੈ ਕੇ, ਜਿਹੜੀਆਂ ਹਰੇਕ ਵਰਗ ਦੀਆਂ ਮੰਗਾਂ, ਨਾਲ ਜਿਹੜਾ ਡੱਲੇਵਾਲ ਸਾਹਿਬ ਆਪਣਾ ਭੁੱਖ ਹੜਤਾਲ ਤੇ ਬੈਠੇ ਆ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਪੰਜਾਬ ਬੰਦ ਦੀ ਸਾਡੀ ਕਾਲ ਸੀ।
ਕਿੰਨੇ ਵਜੇ ਤੱਕ ਕਾਲ ਜਿਹੜੀ?
ਇਹ ਸਾਡੀ ਕਾਲ ਜਿਹੜੀ ਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ ਆ ਸਾਡੀ ਕਾਲ ਆ ਅੱਜ।